ਹਾਂਜੀ, ਲਓ ਜੀ ਕਿਸਾਨ ਭਰਾਓ, ਫੇਰ ਪਹੁੰਚ ਗਿਆ ਵੀਰ ਹਰਪਾਲ ਦੇ ਕੋਲ ਤੇ 7:05 ਹੋ ਚੁੱਕੇ ਆ ਤੇ ਲੱਗੇ ਆ ਫੇਰ ਆਪਾਂ ਲਾਈਵ ਚਵਾਈ ਲੱਗੇ ਆ ਚਾਲੂ ਕਰਨ। ਤੇ ਖੋਲੋ ਵੀਰ ਜੀ, ਇੱਕ ਵਾਰ ਫੇਰ ਖੋਲ ਕੇ ਵਿਖਾ ਦਈਏ, ਫਿਰ ਟਾਈਮ ਦਿਖਾਉਂਦੇ ਆ ਵੀਰਾਂ ਨੂੰ।
ਲਓ ਵੀਰ ਜੀ, ਲਓ ਵੀਰ ਜੀ। ਆਂਦੇ ਹੁੰਦੇ ਆ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਲੱਗੀਆਂ ਹੈਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਇਹ ਤੇ ਮਹਾਰਾਜ ਆ।
ਲਓ ਜੀ, ਫੇਰ ਚੈੱਕ ਕਰ ਸਕਦੇ ਤੁਸੀਂ, ਐ ਬਣੀ ਪਈ ਆ ਫੁੱਟਬਾਲ ਵਾਂਗੂ ਫੇਰ ਕਰਮ ਵਾਲੀ।
ਦੇਖੋ ਨਹੀਂ ਬਣੀ ਫੇਰ ਵੀਰ।
ਤੇ ਬਾਈ ਹਰਪਾਲ ਨੇ 18 ਲੀਟਰ ਦੀ ਜਿਹੜੀ ਫੁੱਲ ਗਰੰਟੀ ਦਿੱਤੀ ਸੀ, ਤੇ ਬਾਕੀ ਫੇਰ ਇਹਦਾ ਨਿਚੋੜ ਲੀਟਰ ਨੇ ਕੱਢਣਾ ਵਾ।
ਲੀਟਰ ਨਾ ਕਰਨਾ।
ਤੇ ਆਪਾਂ ਦਿਨੇ ਵੀ ਇਹੋ ਗੱਲ ਕਹੀ ਵੀ ਜੋ ਐਂਡ ਬਾਕੀ ਲੀਟਰ ਦੇ ਸਿਰ ਤੇ ਹੀ ਆ। ਤੇ ਲਾਈਵ ਹੀ ਆਪਾਂ ਵੀਡੀਓ ਦੇ ਵਿੱਚ ਲੀਟਰ ਮਾਰ ਕੇ ਤੁਹਾਨੂੰ ਦਿਖਾਵਾਂਗੇ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਟਾਈਮ ਬਾਈ ਜੀ ਇੱਕ ਵਾਰ ਦਿਖਾ ਦਿਓ।
ਟਾਈਮ ਬੱਚਾ ਛੱਡ ਕੇ ਦਿਖਾਉਂਦੇ ਵੀਰ ਜੀ।
ਕੋਈ ਨਹੀਂ, ਛੱਡੋ ਜੀ। ਲੈ ਵੀ ਸੱਜਣਾ ਨੂੰ ਬਹਿ ਹੁਣ ਇੱਥੇ।
ਲਿਆ ਕੁਰਸੀ।
7:07 ਹੋ ਗਏ ਜੀ।
ਠੀਕ ਆ, ਲਓ ਜੀ, 7 ਵੱਜ ਕੇ ਲਾਗੇ ਲਿਆਓ ਥੋੜਾ ਜਿਹਾ।
ਲਾਗੇ ਲੈ ਹੁਣ।
7:07 ਹੋਏ ਆ ਤੇ 7:21 ਤੇ ਸਵੇਰੇ ਸਟਾਰਟ ਕੀਤੀ ਨਾ।
ਠੀਕ ਹੈ ਵੀਰ ਜੀ। 7:21 ਦੇ ਸਵੇਰੇ ਕੀਤੀ।
ਚਲੋ ਕੋਈ ਨਹੀਂ, ਹੋਰ 10-15 ਮਿੰਟਾਂ ਦੀ ਤੇ।
ਉਹਦੀ ਨਹੀਂ ਕੋਈ ਗੱਲ ਜੱਗੇ ਵੀਰ,
ਹਾਂਜੀ,
ਆਪਾਂ ਟਾਈਮ ਸਹੀ ਦਿਖਾ ਦਈਏ ਨਾ ਕਿਸੇ ਨੂੰ, ਦੁੱਧ ਕਿਲੋ ਵੜ ਜਾਣ ਘੱਟ ਜਾਓ, ਹੁਣ ਮਹਾਰਾਜ ਇਹਦੇ ਹੱਥ ਆ ਰਿਹਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਹੁਣ ਮੱਝ ਦੇ ਟਾਈਮ ਸਹੀ ਦੱਸੀਏ।
ਬਸ ਜੀ ਬਸ।
ਇਹਦੇ ਚੋ ਗਏ ਫਿਰ ਤੁਹਾਨੂੰ ਜੱਗੇ ਵੀਰ ਗੱਲਾਂ ਦੱਸਾਂਗੇ ਵੀ ਜਿਹੜੀਆਂ ਜਿਹੜੀਆਂ ਲੋਕਾਂ ਨੂੰ ਆਪਾਂ ਨੂੰ ਕਹੀਆਂ ਸੀ, ਉਹਦੇ ਤੁਹਾਨੂੰ ਫੇਰ ਦੱਸਾਂਗੇ ਵੀ ਕੀ ਰਿਜ਼ਲਟ ਨਿਕਲਣਾ।
ਅੱਛਾ ਜੀ, ਠੀਕ ਆ ਠੀਕ ਆ। ਚਲੋ ਉਹਦੇ ਬਾਰੇ ਵਿਚਾਰ ਸਾਂਝੇ ਬਾਅਦ ਚ ਕਰਦੇ ਆ, ਤੇ ਪਹਿਲਾਂ ਹਨਾ ਇਹਦੇ ਬਾਰੇ ਕਰੀਏ ਆਪਾਂ ਗੱਲਾਂ ਬਾਤਾਂ।
ਕਰਦੇ ਕਰਦੇ ਕਰਦੇ। ਹਾਂਜੀ ਹਾਂਜੀ।
ਬਾਕੀ ਚਲੋ ਕਿਸੇ ਵੀਰ ਭਰਾ ਨੇ ਹੋਰ ਵੀ ਲਾਈਵ ਚਵਾਈ ਕਰਾਉਣੀ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਵਾ।
ਹੂੰ। ਆ ਬੱਚਾ ਜਿਹਾ ਇਹਨੂੰ ਖਿੱਚੀ।
ਜੱਗੇ ਵੀਰ ਕਹਿ ਤੇ ਦੇਈਦਾ ਆ 20 ਕਿਲੋ, ਆ 21 ਕਿਲੋ, ਪਤਾ ਤੇ ਇਦਾਂ ਲੱਗਦੇ ਆ ਨਾ ਜਦੋਂ ਆਪਾਂ ਲੀਟਰ ਮਰਾ ਕੇ ਦੇਣਾ ਹੈਂ।
ਹਾਂਜੀ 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 ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਇਹਦੇ ਗਾੜੀ ਕੋਈ ਝੂਠ ਨਹੀਂ ਤੇ ਕੋਈ ਸੱਚ ਨਹੀਂ ਚੱਲਣਾ ਇਹਦੇ ਗਾੜੀ।
ਸਾਫਾ ਵੀਰ ਭਰਾ ਦੇ ਫੋਨ ਜੱਗੇ ਵੀਰ ਆਏ, ਪਤਾ ਨਹੀਂ ਕਿੰਨੇ ਕੁ ਫੋਨ ਆਏ ਆ, ਪਰ ਆਪਾਂ ਕਿਹਾ ਵੀ ਆਪਾਂ ਕਿਸੇ ਨਾਲ ਸੌਦਾ ਨਹੀਂ ਕਰਨਾ, ਸ਼ਾਮੀ ਸਾਡੀ ਮੱਝ ਦੁੱਧ ਦਊ, ਫਿਰ ਰਾਤ ਸੌਦੇ ਕਰਾਂਗੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਨਹੀਂ ਬਿਲਕੁਲ, ਇਹ ਤੇ ਚਲੋ ਗੱਲ ਤੁਸੀਂ ਵੀ ਸਵੇਰੇ ਕਹਿਤੀ ਵੀ ਸਾਈ ਕੋਈ ਨਾ ਪਾਵੇ
ਹੈਂ, ਕੋਈ ਨਾ ਪਾਵੇ।
ਤੇ ਪਹਿਲਾਂ ਚਵਾਈ ਦੂਜੀ ਡੰਗ ਦੀ ਵੀ ਜ਼ਰੂਰ ਵੇਖੇ ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਵੀਰ ਭਰਾਵਾਂ ਦੇ ਨਾਲ।
ਹਾਂਜੀ ਹਾਂਜੀ। ਆਹ ਗੱਲ ਹੋਈ, ਜ਼ੋਰ ਲੱਗਣ ਦੇ ਪੂਰੇ। ਆਹ ਗੱਲ ਹੋ ਜਾਂਦੀ ਵੀਰ ਜੀ।
ਹਾਂਜੀ ਹਾਂਜੀ,
ਫੋਨ ਇੰਨੇ ਆਏ ਝੂਠ ਮਾਰਨ ਜਿੰਨੇ ਜੱਗੇ ਵੀਰ, ਮੈਂ ਨਾ ਗੱਲ ਹੀ ਛੱਡ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹੁਣ ਵੀਰ ਨੂੰ ਆਪਾਂ ਵੀਰ ਜੀ ਉਹ ਗਾਂ ਦਿੱਤੀ ਆ ਪਰਲੀ ਜਿਹੜੀ ਆਪਾਂ ਵੀਡੀਓ ਪਾਈ ਬਾਅਦ ਚ।
ਅੱਛਾ ਜੀ। ਹਾਂਜੀ ਹਾਂਜੀ, ਦੁਬਾਰੇ ਉਹਦਾ ਪਾਇਆ ਸੀ ਆਪਾਂ। ਹਾਂ,
ਹਾਂ, ਉਹ ਆਪਾਂ ਵੀਰ ਜੀ ਉਹਨੂੰ ਕਿਹਾ ਵੀ ਆਪਣਾ ਸਵੇਰੇ ਲੀਟਰ ਦਾ ਕੰਡਾ ਲੈ ਗਿਆ ਜੀ।
ਘਰੋਂ ਹੀ।
ਹੁਣ 22 ਕਿਲੋ ਮੰਨ ਲਾ ਵੀ ਗਾਂ ਮੇਰੀ ਨੇ, ਮੰਨ ਲਾ ਵੀ 12 ਕਿਲੋ ਦੁੱਧ, ਹੁਣ ਮੰਨ ਲਾ 11.5 12 ਕਿਲੋ ਖੁੱਲਾ ਡੁੱਲਾ ਦੇ ਦੇ।
ਠੀਕ ਹੈ, ਠੀਕ ਹੈ ਜੀ। ਤੇ ਸਵੇਰੇ ਚਵਾਈ ਉਹਨੂੰ ਕਰਾਈ ਸੀ ਵੀਰ ਨੂੰ?
ਨਹੀਂ, ਸਵੇਰੇ ਹੁਣ ਕਰਾਤੀ ਨਾ, ਸਵੇਰੇ ਫੇਰ ਕਰਾਵਾਂਗੇ।
ਠੀਕ ਹੈ, ਠੀਕ ਹੈ, ਇੱਕ ਡੰਗ ਕਰਾਤੀ ਹੈ।
ਕਰਾਤੀ ਕਰਾਤੀ।
ਬਾਲਟੀ ਬਾਈ ਜੀ ਦਿਖਾ ਦਿਓ ਬਾਲਟੀ।
ਆ ਦੁੱਧ ਵਾਲੀ ਜੇ ਰੋਡ
ਠੀਕ ਹੈ, ਲਓ ਜੀ, ਬਿਲਕੁਲ ਖਾਲੀ ਆ, ਚੈੱਕ ਕਰ ਸਕਦੇ ਤੁਸੀਂ।
ਰੋਡ।
ਨਹੀਂ ਨਹੀਂ, ਕੋਈ ਨਹੀਂ, ਭਲਾ ਕੀ ਚੱਕਰ, ਇਹ ਸ਼ੱਕ ਕੱਢਣਾ ਪੈਂਦਾ ਨਾ।
ਨਹੀਂ, ਮੱਝਾਂ ਚੋਈਆਂ ਨਾ, ਆਂਦਾ ਮੈਂ ਧੋ ਲਿਆਉਣਾ ਆ।
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਹੁਣ ਖਾਲੀ ਦਿਖਾਤੀ, ਬਿਲਕੁਲ ਕੋਈ ਚੱਕਰ ਨਹੀਂ।
ਹੈ ਬਹਿ ਜਾ ਵੀਰ ਜੀ, ਕੁਰਸੀ ਤੇ ਬਹਿ ਜਾ।
ਕੋਈ ਗੱਲ ਨੀ, ਇੱਥੇ ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਗੱਲਬਾਤ ਹੀ ਕਰਨੀ, ਖਲੋ ਕੇ ਕਰੀ ਜਾਣੀ।
ਨਹੀਂ ਨਹੀਂ, ਬੈਠੇ ਰਹੋ, ਬੈਠੇ ਰਹੋ।
ਲਓ ਜੀ, ਮਗਰਲੇ ਥਣਾਂ ਦੀ ਚਵਾਈ ਜੇ ਤੇ ਧਾਰਾਂ ਧੂਰਾਂ ਆਪਾਂ ਤੁਹਾਨੂੰ ਜਿਹੜੀਆਂ ਦਿਖਾਤੀਆਂ ਸੀ, ਬਿਲਕੁਲ ਜਿਹੜੀ ਸਾਫ਼ ਚਵਾਈ ਹੈ ਇਹਦੀ, ਕੋਈ ਭੂਰ ਛੱਟਾ ਨਹੀਂ ਹੈਗਾ ਤੇ ਹੈ ਵੀ ਬਿਲਕੁਲ ਪੋਲੀ ਆ। ਵੀਡੀਓ ਤੋਂ ਬਾਅਦ ਆਪਾਂ ਤੁਹਾਨੂੰ ਚਲੋ ਖੁਰਲੀ ਵੱਲ ਵੀ ਇੱਕ ਵਾਰ ਨਜ਼ਰ ਜ਼ਰੂਰ ਮਰਾਵਾਂਗੇ ਕਿ ਅੱਗੇ ਤੂੜੀ ਪਈ ਆ।
ਤੂੜੀ ਮੈਂ ਤੁਹਾਨੂੰ ਵੀਰ ਜੀ ਆਖਿਆ ਵੀ ਹੈਗਾ ਵੀ ਸਾਡਾ ਡਰਾਮਾ ਸਵੇਰੇ ਦਾ ਸੜਿਆ, ਰਾਤ ਦਾ ਸੜਿਆ 4 ਵਜੇ।
ਹਾਂਜੀ ਹਾਂਜੀ, ਆਹ ਵੀ ਬੱਤੀ ਖਰਾਬ ਹੋਈ ਤੁਹਾਡੇ।
ਨੰਬਰ ਦਿਓ ਆਪਣਾ ਯਾਰ, ਤੁਹਾਡਾ ਨੰਬਰ ਸਾਡੇ ਕੋਲ ਨਿਕਲ ਗਿਆ। ਤੁਹਾਨੂੰ ਸੱਦਿਆ ਕਰੀਏ ਫਿਰ।
ਕੋਈ ਗੱਲ ਨਹੀਂ, ਜ਼ਰੂਰ ਹਾਜ਼ਰ ਹੋਵਾਂਗੇ ਆਪਾਂ।
59,000 ਦਾ ਦੇ ਦਿਓ ਇਹਨਾਂ ਨੂੰ।
ਹਾਂਜੀ।
ਜੱਗੇ ਵੀਰ, ਮੱਝ ਤੇ ਏਡੀ ਪੋਲੀ ਹੈ, ਕੋਈ ਹਿਸਾਬ ਹੀ ਕੋਈ ਨਹੀਂ, ਭਾਵੇਂ ਕੋਈ ਬੱਚਾ ਚੁੰਘ ਲਈ।
ਨਹੀਂ ਨਹੀਂ, ਉਹ ਚਲੋ ਚਵਾਈ ਤੋਂ ਪਤਾ ਲੱਗਦਾ ਐਨ। ਬਾਕੀ ਥਣ ਥੂਣ ਨੋਕ ਵਾਲਾ ਲੱਗਾ। ਦੁੱਧ ਦੇ ਪਸ਼ੂ ਨਿਕਲਦੇ ਹੀ ਹਮੇਸ਼ਾ ਹੀ, ਚਲੋ 100% ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਪੋਲੇ ਨਿਕਲਦੇ।
ਹਾਂਜੀ ਮਾਰਾ ਵੀਰ ਜੀ, ਆ ਵੀਰ ਹੁਣੀ ਆ ਚੁੱਕੇ ਨੇ, ਮੰਨ ਲਾ ਵੀ ਚੋਈਆਂ ਵੇਖਣ। ਹੁਣ ਤੇ ਆਪਾਂ ਕੈਮਰਾ ਨਹੀਂ ਹੁਣ ਘੁਮਾ ਸਕਦੇ, ਨਹੀਂ ਤੇ ਆਪਾਂ ਦਿਖਾ ਦਿੰਦੇ ਵੀ ਵੀਰ ਆ ਗਏ ਨੇ।
ਅੱਛਾ ਜੀ। ਨਹੀਂ ਨਹੀਂ, ਕੈਮਰਾ ਤੇ ਇੱਕ ਮਿੰਟ ਨਹੀਂ ਹਿਲਾ ਸਕਦੇ। ਹਾਂਜੀ ਹਾਂਜੀ, ਕਿਉਂਕਿ ਲਾਈਵ ਚਵਾਈ ਦਾ ਮਤਲਬ ਹੀ ਇਹੋ ਬਣਦਾ ਵਾ ਵੀ ਕੈਮਰਾ ਨਾ, ਲਾਈਵ ਚਵਾਈ ਦਾ ਮਤਲਬ ਹੀ ਇਹੋ ਆ ਵੀ ਕੈਮਰਾ ਇੱਕ ਮਿੰਟ ਨਹੀਂ ਲਾਉਣਾ ਚਾਹੀਦਾ।
ਸੱਦਾ ਦਿੱਤਾ ਸੀ ਆਪਾਂ, ਤੁਹਾਨੂੰ ਪਤਾ ਵੀਰ। ਹਾਂਜੀ ਹਾਂ,
ਪਾਵਰ ਬੈਂਕ ਫੜੀ, ਇਹਨੂੰ ਲਾ ਦੇ।
ਜੱਗੇ ਵੀਰ, ਗੱਲ ਕਹਿਣ ਤੇ ਤੇ ਸੁਣਾਉਣ ਤੇ ਬੜਾ ਫਰਕ ਪੈਂਦਾ।
ਹਾਂਜੀ।
ਜਦੋਂ ਲੀਟਰ ਵੱਜਦੇ ਆ ਨਾ, ਫੇਰ ਪਤਾ ਲੱਗਦੇ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਉਦਾਂ ਦੇ ਆਪਾਂ ਜੋ ਮਰਜ਼ੀ ਕਿਸੇ ਨੂੰ ਕਹਿ ਦਈਏ।
ਨਹੀਂ, ਉਦਾਂ ਬਾਲਟੀ 'ਚ ਝਿੱਗ ਵੇਖ ਕੇ ਜੋ ਮਰਜ਼ੀ ਕਹੀ ਜਾਈਏ ਵੀ ਆਹ 7 ਲੀਟਰ ਆ, 8 ਲੀਟਰ ਆ, ਕਿਉਂਕਿ ਰਿਜ਼ਲਟ ਸਾਰਾ ਉਹਦੇ ਸਾਹਮਣੇ ਆ ਜਾਂਦਾ ਨਾ ਲੀਟਰ ਦੇ ਸਾਹਮਣੇ।
ਹਾਂ, ਸਹੀ ਗੱਲ ਆ, ਸਹੀ ਗੱਲ।
ਆਪਾਂ ਝਿੱਗ ਮਾਰ ਕੇ ਸਵੇਰੇ 9 ਤੋਂ ਵੱਧ ਮਿਲਾਇਆ ਦੁੱਧ।
ਰੋੜ ਰੋੜ ਕੇ ਆਪਾਂ ਚਵਾਇਆ ਵੀਰ ਜੀ।
ਉੱਤੇ ਆਹ ਵੱਖਰਾ ਜਿਹੜਾ।
ਇਹ ਡੰਗਰ ਝੂਠ ਮਾਰ ਕੇ ਨਹੀਂ ਵੇਚਦਾ, ਇੱਕ ਗੱਲ ਇਹਦੀ ਇਹ ਹੈਗੀ ਫਿਰ। ਡੰਗਰ ਜਿੱਦਾਂ ਦਾ ਉਦਾਂ ਦਾ ਡੰਗਰ ਆ ਕਹਿ ਕੇ ਦੇਣਾ।
ਤੇ ਬਿਲਕੁਲ ਸਾਫ ਸੁਥਰਾ ਜਿਹੜਾ ਕੰਮ ਭਾਜੀ ਲੰਮਾ ਚਿਰ ਚੱਲ ਜਾਂਦਾ।
ਹਾਂ ਬਸ।
ਮੇਰਾ ਹੱਥ ਵੱਢਿਆ ਨਾ।
ਅੱਛਾ ਅੱਛਾ। ਬਾਲਟੀ।
ਬਾਟੀ ਫੜੋ ਵੀਰ ਜੀ।
ਗਾਲ ਹੈਗੀ 2-2.5 ਕਿਲੋ ਥੋੜਾ ਦੇ।
ਉਹ ਵੀਰ ਜੀ ਹੁਣੇ ਪਤਾ ਲੱਗ ਜਾਣਾ,
ਹੁਣ ਇਹ ਰਿਜ਼ਲਟ ਨਿਕਲ ਆਉਣਾ।
ਹੁਣੇ ਰਿਜ਼ਲਟ ਨਿਕਲ ਜਾਣੀ ਵੀ ਕਿੰਨਾ ਦੁੱਧ ਦਿੰਦੀ, ਕੀ ਹਿਸਾਬ ਕਿਤਾਬ ਹੈ। ਤੁਹਾਨੂੰ ਪਤਾ ਵੀਰ ਜੀ, ਜਿਹੜਾ ਉਧਰੋਂ ਪਸ਼ੂ ਆਉਂਦਾ ਨਾ, ਤੁਹਾਨੂੰ ਪਤਾ ਇੱਧਰ ਦਾ ਰਹਿਣਾ ਸਹਿਣਾ ਮੁੜ ਕੇ ਸਭ ਕੁਝ ਹੀ ਬਦਲ ਜਾਂਦਾ ਇਹਨਾਂ ਦਾ।
ਹੂੰ ਹੂੰ। ਪੈ ਜਾਂਦਾ ਫਰਕ ਪੈ ਜਾਂਦਾ।
ਉਧਰ ਵੰਡ ਪੱਕਾ ਪਾਉਂਦੇ ਆ, ਇੱਧਰ ਸਾਡੇ ਵੰਡ ਪਾਉਂਦੇ ਰਲਵਾਂ।
ਹੂੰ।
ਫੜਾ ਬਾਲਟੀ।
ਡੰਗਰ ਟੁੱਟਦਾ ਨਹੀਂ ਉਹਨਾਂ ਦਾ।
ਲਿਆਓ ਵੀਰ ਜੀ, ਵੇਖੋ ਵੀਰ ਜੀ, ਸਵੇਰ ਜੀ ਨਹੀਂ ਭਰ ਗਈ ਆ।
ਭਰ ਗਈ, ਭਰ ਗਈ ਕਿ।
ਬਾਲਟੀ ਇੱਕ ਗੱਲ ਖਾਣੀ ਫੇਰ।
ਲਓ ਵੀਰ ਜੀ, ਆਹ ਖਾਲੀ ਜੀ ਵੀਰ ਜੀ,
ਠੀਕ ਜੀ, ਠੀਕ ਹੈ।
ਠੀਕ ਠੀਕ।
ਆ ਦੁੱਧ ਹੀ ਨਿਕਲਣ ਡਿਆ ਵਿੱਚੋਂ, ਪਾਣੀ ਤੇ ਨਿਕਲਦਾ ਨਹੀਂ।
ਚਲੋ ਕੋਈ ਗੱਲ ਨਹੀਂ।
ਲੀਟਰ ਫੜ ਕੇ ਲੈ ਕਿੱਥੇ ਆ? ਹਾਂ,
ਤਾਂ ਪਹਿਲਾਂ ਨਹੀਂ ਧਿਆਨ ਚ ਆਇਆ, ਨਹੀਂ ਤੇ ਅਗਲੀ ਵੱਖਰੀ ਚਵਾਈ ਕਰਕੇ ਉਹ ਵੀ ਸ਼ੱਕ ਕੱਢ ਦੇਣਾ ਸੀ।
ਹੂੰ
ਕੋਈ ਚੱਕਰ ਨਹੀਂ, ਜਿਹੜਾ ਕੋਈ ਭਾਵੇਂ ਸਵੇਰੇ ਆਣ ਕੇ ਫੇਰ ਸ਼ੱਕ ਕੱਢ ਲੈ।
ਠੀਕ ਹੈ, ਠੀਕ ਹੈ।
ਪਰ ਵੀਰ ਭਰਾ ਦੇ ਜਿੰਨੇ ਫੋਨ ਆਏ ਰਾਤ ਨੂੰ, ਤੁਹਾਨੂੰ ਪਤਾ ਕੀ ਬਣਨਾ।
ਹਾਂਜੀ ਹਾਂਜੀ ਹਾਂਜੀ। ਦੱਸ ਦੇਣਾ ਸੀ ਨਾ ਵੀਰਾਂ ਨੂੰ ਸਾਰਿਆਂ ਨੂੰ ਵੀ ਇਸ ਕੋਲੇ ਫੇਰ ਛੱਡ ਦੇਣੀ।
ਨਹੀਂ, ਮੈਂ ਟਾਈਮ ਦਿੱਤਾ ਸੀ ਵੀ 7, ਮੰਨ ਲਓ ਵੀ 7:30 ਵਜੇ ਨਾਲ ਚੋਈਆਂ ਸ਼ੁਰੂ ਹੋ ਜਾਣੀਆਂ।
ਹਾਂਜੀ
ਆਪਾਂ ਨੇ ਮੰਨ ਲਓ ਫੇਰ ਵੀ ਆਪਾਂ 5-10 ਮਿੰਟ 15 ਪਹਿਲਾਂ ਚਵਾਈ ਸ਼ੁਰੂ ਕਰਤੀ ਆ।
ਹੂੰ।
ਹਾਂਜੀ ਹਾਂਜੀ।
14 ਮਿੰਟ ਪਹਿਲਾਂ।
ਹਾਂਜੀ,
14 ਮਿੰਟ ਪਹਿਲਾਂ ਕੀਤੀ।
ਅਸੀਂ ਇਹ ਨਹੀਂ ਆਂਦੇ ਵੀ ਸਾਡੀ ਚਵਾਈ ਤੇ ਰਹੋ, ਫੇਰ ਕੋਈ ਆਪਣੇ ਆਣ ਕੇ ਦੋ ਡੰਗ ਚੋ ਕੇ ਖੜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਵਧੂਗੀ ਘਟੂਗੀ ਨਹੀਂ। ਹੁਣ ਜਿੱਦਾਂ ਹੁਣ ਮੰਨ ਲਓ ਵੰਡ ਵੁੰਡ ਖਾਣ ਲੱਗ ਪਈਆਂ।
ਠੀਕ ਹੈ ਜੀ। ਚਲੋ ਇਹ ਸੋਨਾ ਹੀ ਆ, ਇਹਦੇ ਇਹ 'ਚ ਕੋਈ ਘਾਟਾ ਨਹੀਂ ਹੈ।
ਹਾਂ ਹਾਂ,
ਇੱਥੇ ਡਿੱਗੀ ਫੜ ਲਾ ਅੱਗੇ।
ਇਹਦੀ ਇੱਕ ਇਹ ਗੱਲ ਜੱਗੇ ਵੀਰ, ਇਹ ਨੁੱਚੜ ਜਾਂਦੀ ਉਸ ਵੇਲੇ ਮੱਝ।
ਹਾਂਜੀ,
ਜਿਹੜਾ ਡੰਗਰ ਨੁੱਚੜਿਆ ਦੁੱਧ ਉਹਨੇ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ। ਖਾਸ ਕਰਕੇ ਇਹ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ।
ਉਹ ਪਿੱਛੇ ਲੈ ਜੀ ਵੀਰ ਜੀ।
ਪਾਵਰ ਬੈਂਕ ਫੜੀ ਫੜਾਇਆ ਇੱਕ ਮਿੰਟ।
ਲਓ ਵੀਰ ਜੀ,
ਸਾਹਮਣੇ ਰੱਖੀ ਦੁੱਧ।
ਆਹ ਵੇਖੋ ਖਾਲੀ ਜੇ।
ਆ ਚੁੱਕ ਲਈ ਕੁਰਸੀ ਮਗਰੋਂ।
ਆ ਲਓ ਜੀ,
ਰੱਖ ਦੇ। ਮਗਰ ਥੱਲੇ ਰੱਖ।
ਇੱਧਰ ਵੇਖੋ, ਕਰਦਾ ਟੇਢੀ।
ਕਰ ਦੋ, ਕਰ ਦੋ।
ਡਿੱਗੀ ਤੋਂ ਪਤਾ ਲੱਗਣ ਡਿਆ ਪਿਆ।
ਇਹ ਲੱਗਾ ਪਿਆ
ਹਾਂ, ਡਿੱਗੀ ਭਰ ਗਈ ਨਾ। ਆ ਦਿਖਾਓ ਵੀਰ ਜੀ। ਹਾਂ
ਠੀਕ ਹੈ, ਠੀਕ ਹੈ, ਦੇਖ।
ਇਹਦੇ ਨਾਲੋਂ ਮੇਰੇ ਨਾਲ ਵਾਧੇ ਨਿਕਲੂਗਾ ਆਤੀ। ਹਾਂ,
ਹਾਂ, ਵੇਖੋ ਮਹਾਰਾਜ ਜਾਣਦਾ ਅਸੀਂ ਤੇ।
ਆਹ ਵੇ ਇਹਨੇ ਦੱਸ ਦੇਣਾ।
ਹਾਂ, ਮੈਨੂੰ ਵੀਰ ਜੀ।
ਥੋੜਾ ਪਿਛਾਂਹ ਕਰ ਲਈ। ਚਲੋ।
ਲਓ ਜੀ, ਗਿਣਤੀ ਮਾਰੀ ਜਾਇਓ ਵੀਰ ਭਰਾ ਹੁਣ।
1, 2,
2,
3, 4,
4,
5,
5,
6,
6,
7,
7, 8,
8, 9।
ਲਓ ਜੀ, 9 ਲੀਟਰ ਹੋ ਗਏ ਪੂਰੇ।
9।
ਲਓ ਜੀ, 9.5
9.5,
ਐ ਨੂੰ ਵਿਖਾ ਦੀ ਮਾੜਾ ਜਿਹਾ।
ਕਿਲੋ ਦੁੱਧ ਹੋਇਆ ਜੇ।
9.5।
9.5 ਹੋ ਗਿਆ ਜੀ।
18.5 ਕਿਲੋ ਵੀਰ ਜੀ ਆਪਣੀ ਮੱਝ ਨੇ ਦੁੱਧ ਦੇਤਾ ਜੇ। ਆਪਾਂ ਕਿੰਨਾ ਕਿਹਾ?
ਲਓ ਜੀ, 18 ਲੀਟਰ ਕਿਹਾ ਸੀ।
18 ਕਿਲੋ, 18 ਕਿਲੋ ਕਿਹਾ ਸੀ ਨਾ, ਅੱਧਾ ਕਿਲੋ ਵੱਧ ਨਿਕਲਿਆ ਨਾ।
ਬਿਲਕੁਲ ਸਹੀ ਹੈ। ਹਾਂਜੀ,
ਸਵਾਦ ਤੁਹਾਨੂੰ ਜੱਗੇ ਵੀਰ ਆਇਆ ਜਾਂ ਨਹੀਂ ਆਇਆ? ਇੱਥੇ ਖਲੋ ਕੇ ਮੇਰੇ ਨਾਲ ਗੱਲ ਕਰੋ ਹੁਣ ਤੁਸੀਂ।
ਨਹੀਂ ਨਹੀਂ, ਪੂਰਾ ਨਹੀਂ ਮਜ਼ਾ ਆਇਆ, ਪੂਰਾ ਪੂਰਾ ਮਜ਼ਾ ਆਇਆ ਵਾ।
ਹਾਂਜੀ, ਉਹ ਨਿਕਲਿਆ ਨਾ ਆਪਣੇ ਵੀ।
ਜੋ ਵੀਰ ਨੇ ਕਿਹਾ ਸੀ ਉਹੀ ਨਿਕਲਿਆ ਵਾ। ਹਾਂ ਹਾਂ, ਨਹੀਂ ਪੂਰੀ।
ਆਪਾਂ ਤਾਂ ਵੀਡੀਓ ਆਪਾਂ ਦੋ ਟਾਈਮ ਚਵਾਈ ਆ, ਆਪਾਂ ਇਹਨੇ ਚੈਨਲ ਤੇ ਵੀਡੀਓ ਪਾਉਂਦੇ ਰਹੇ ਆਪਾਂ 3-3 ਲੱਖ ਰੁਪਏ ਦੀ ਮੱਝ।
ਹਾਂਜੀ ਹਾਂਜੀ।
ਕਿਉਂ ਜੱਗੇ ਵੀਰ, ਇਹੋ ਗੱਲ ਹੈ ਨਾ?
ਨਹੀਂ, ਵੇਚੀ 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 3 3.5 ਲੱਖ ਤੱਕ।
ਆਪਾਂ ਨੂੰ ਲੋਕੀ ਆਂਦੇ ਵੀ ਝੂਠ ਮਾਰ ਕੇ ਦਿੰਦਾ ਆ, ਤੇ ਆਹ ਵੇਖੋ ਜੋ ਆਪਾਂ ਕਿਹਾ ਸੀ ਉਹ ਨਿਕਲਿਆ ਨਾ ਆਪਣੀ ਮੱਝ ਥੱਲੇ।
ਨਹੀਂ, ਬਿਲਕੁਲ ਤੁਹਾਡੇ ਸਾਹਮਣੇ ਰਿਜ਼ਲਟ ਨਿਕਲ ਗਿਆ ਵਾ। ਤੇ 9.5 ਦੇ ਲਾਗੇ ਬੰਨੇ ਸਵੇਰੇ ਵੀ ਹੈਗਾ ਸੀ, ਹੈਗਾ ਹੈਗਾ।
9.5 ਕਿਲੋ ਸਵੇਰ ਆਪਾਂ ਰੋੜ ਰੋੜ ਕੇ ਪੂਰਾ ਉੱਤੇ ਪਾਇਆ 9.5 ਕਿਲੋ।
ਮਤਲਬ ਐ ਤੇ ਹੁਣ ਪੂਰੇ ਬਰਾਬਰ ਪਾਇਆ ਤੇ ਨਹੀਂ, ਆਪਾਂ ਵੱਧ ਰੱਖਿਆ ਸੀ ਦੁੱਧ।
ਹਾਂ, ਉੱਦਾਂ ਹੁਣ ਮੰਨ ਲਓ 19 ਕਿਲੋ, ਆਪਾਂ 18.5 ਕਿਲੋ ਦੀ ਮੰਨ ਲਓ ਵੀ ਫੁੱਲ ਸਾਡੀ ਗਰੰਟੀ ਆ।
ਫੁੱਲ ਗਰੰਟੀ। ਨਹੀਂ, ਸਹੀ ਗੱਲ ਹੈ, ਚਲੋ
ਅਜੇ ਵੀ ਅਸੀਂ ਆਨੇ ਵੀਰ ਭਰਾ ਕੋਈ ਸਾਡੇ ਕੋਲ ਦੋ ਤਿੰਨ ਡੰਗ ਅਜੇ ਵੀ ਚੋ ਕੇ ਖੜੇ।
ਠੀਕ ਹੈ, ਠੀਕ ਹੈ। ਲਓ ਜੀ, ਖੁੱਲੀ ਹੈ ਬਾਈ ਵੱਲੋਂ ਛੋੜ ਆ, ਇੱਥੇ ਆ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਵਾ।
ਕਿਉਂ ਵੀਰ ਜੀ? ਹਾਂ, ਤਸੱਲੀ ਕਰਕੇ ਖੜੇ,
ਬਾਕੀ ਜੋ ਕਿਹਾ ਵੀਰ ਨੇ ਉਹੀ ਨਿਕਲਿਆ ਵਾ, ਉਹਦੇ ਨਾਲੋਂ ਵੱਧ ਨਿਕਲਿਆ ਵਾ, ਘੱਟ ਨਹੀਂ ਆ।
ਉਹ ਨਿਕਲਿਆ। ਹਾਂ,
ਤੇ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹ ਵੀ ਗੱਲ ਕਹੀ ਵੀਰ ਉਹਨਾਂ ਨੇ ਵੀ 1 ਲੀਟਰ ਵੀ ਘਟਿਆ 10,000 ਡਾਉਣਾ ਹਨਾ।
10,000 ਰੁਪਈਆ ਆਪਾਂ ਜੁਰਮਾਨਾ ਰੱਖਿਆ ਇਹ।
ਹਾਂ, ਤੇ ਬਾਕੀ ਚਲੋ ਹੁਣ ਤੇ ਆਪਾਂ ਕੁਝ ਕਹਿ ਨਹੀਂ ਸਕਦੇ, ਤੇ ਹੁਣ ਇਹਦਾ ਰਿਜ਼ਲਟ <coughs> ਬਾਕੀ ਵੀਰ ਭਰਾਵਾਂ ਨੇ ਕੱਢਣਾ ਵਾ ਹਨਾ।
ਹਾਂਜੀ ਹਾਂਜੀ, ਬਸ ਵੀਰ ਭਰਾਵਾਂ ਨੇ ਕੱਢਣਾ ਹੈ। ਕੋਈ ਵੀਰ ਭਰਾ ਫੋਨ ਲਾ ਕੇ ਜਿੱਥੇ ਕੋਈ ਗਲਤੀ ਹੋ ਗਈ ਸਾਨੂੰ ਦੱਸੇ ਜ਼ਰੂਰ, ਅਸੀਂ ਇਹ ਨਹੀਂ ਆਂਦੇ, ਗਾਂਹ ਫੇਰ ਸੁਧਾਰ ਕਰਾਂਗੇ ਆਪਣਾ।
ਬਿਲਕੁਲ ਸਹੀ ਗੱਲ ਹੈ। ਲਓ ਜੀ ਬਾਈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਵਾ, ਤੇ ਹੋ ਵੀ ਜਾਂਦੀਆਂ ਵਾ, ਚਲੋ ਕਿਸੇ ਵੇਲੇ ਏਡੀ ਗੱਲ ਨਹੀਂ ਆ।
ਹਾਂਜੀ ਹਾਂਜੀ, ਪੁਤਲਾ ਪੁਤਲਾ ਵੀਰ ਜੀ, ਪੁਤਲਾ। ਹਾਂਜੀ ਹਾਂਜੀ।
ਤੇ ਕਹਿਣਾ ਕੁਝ ਹੋਰ ਬਾਈ ਜੀ?
ਬਸ ਇਹੋ ਬੇਨਤੀ ਹੈ ਵੀਰ ਜੀ, ਕੋਈ ਵੀਰ ਭਰਾ ਕੋਈ ਫੋਨ ਲਾਵੇ ਆਪਾਂ ਮੋੜਦੇ ਨਹੀਂ ਹੋਣਾ ਉਹਨਾਂ ਨਾਲ।
ਹਾਂਜੀ, ਠੀਕ ਆ, ਠੀਕ ਆ ਜੀ।
ਹਾਂ, ਫੋਨ ਆਏ ਬੜੇ ਸੀ, ਪਰ ਆਪਾਂ ਜਗੇ ਵੀ ਤਾਂ ਨਹੀਂ ਸੌਦਾ ਕੀਤਾ ਵੀ ਅਸੀਂ ਆ ਸ਼ਾਮੀ ਮੱਝ ਚਵਾ ਕੇ ਫੇਰ ਸੌਦਾ ਕਰਨਾ ਆ, ਉਹਦਾ ਕੋਈ ਸੌਦਾ ਨਹੀਂ ਆ।
ਅੱਛਾ ਜੀ। ਅੱਛਾ ਜੀ। ਠੀਕ ਆ, ਠੀਕ ਆ,
ਕੋਈ ਵੀਰ ਭਰਾ ਦੂਰੋਂ ਨੇੜੇ ਆਵੇ, ਜਿੱਦਾਂ ਮਰਜ਼ੀ ਵੇਖੇ। ਹੁਣ ਫਾਈਨਲ ਹੋ ਗਿਆ ਨਾ ਦੁੱਧ 18.5 ਕਿਲੋ ਸਾਡੀ ਮੱਝ ਨੇ ਦੁੱਧ ਪਾਤਾ।
ਠੀਕ ਆ। ਨਹੀਂ, ਬਿਲਕੁਲ ਬਿਲਕੁਲ, ਜੋ ਕਿਹਾ ਉਹੀ ਨਿਕਲਿਆ ਵਾ, ਆਪਣੀ ਗੱਲ ਤੇ ਪੂਰੇ ਖਰਿਆ ਉਤਰਿਆ ਵੀਰ।
ਹਾਂ, ਹਾਂਜੀ ਹਾਂਜੀ,
ਤੇ ਆਜੋ ਫੇਰ ਇੱਕ ਵਾਰ ਚੱਡਾ ਚੁੱਡਾ ਤੁਹਾਨੂੰ ਲਾਗੇ ਤੋਂ ਦਿਖਾ
ਦਿਖਾ ਲਿਆ
ਆ ਪੁੱਟ ਦੇ ਜਾ ਕੇ ਚੁੱਕ ਲਾ।
ਦਿੰਦੇ ਆਪਾਂ।
ਆ, ਦਿਖਾ ਲਾ ਮੈਂ ਦੁੱਧ ਇੱਧਰ ਲਾ।
ਤੇ
ਰੱਖਿਆ ਕੋਈ ਨਹੀਂ। ਛੇੜੀ ਮੋੜੀ ਜੱਗੇ।
ਲਓ ਜੀ, ਆਹ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਨਿੰਬੂ ਵਾਂਗੂ ਨੁਚੜਿਆ ਪਿਆ ਵਾ, ਤੇ ਥਣ ਤੋਂ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਜੱਗੇ ਵੀਰ, ਮੱਝ ਦੀ ਨਿਸ਼ਾਨੀ ਇਹ ਆ, ਇੱਧਰ ਦੇਖੋ, ਐਵੇਂ ਕਹਿ ਦਿੰਦਾ ਬਰੀਡਾਂ ਪੈਸੇ ਲੱਗਦੇ ਆ, ਪਰ ਮੰਨ ਲਓ ਜੇ ਦੋ ਮੱਝਾਂ ਲਵਾਂਗੇ ਨਾ, ਉਹਨਾਂ ਨੇ ਦੁੱਧ ਕਿੰਨਾ ਦੇਣਾ ਹੈ?
ਹਾਂਜੀ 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 ਹਾਂਜੀ,
ਜੇ ਲੱਖ ਲੱਖ ਦੀਆਂ ਲੈਂਦੇ ਤੇ ਉਹਨਾਂ ਨੇ ਮਾੜਾ 8-8 ਕਿਲੋ ਦੁੱਧ ਦੇਣਾ ਸੀ, ਤੇ ਦੋਵਾਂ ਮੰਨ ਲਓ ਪੱਠੇ ਸੁੱਟਣੇ, ਗੋਹਾ ਸੁੱਟਣਾ, ਇਹਨੇ ਮੰਨ ਲਓ ਵੀ ਕੱਲੀ ਨੇ 20 ਕਿਲੋ ਦਾ ਕੋ ਗ੍ਰਾਮ ਚੋਗ ਲਿਆਏ, ਹਰਿਆਣੇ ਦੀ ਖਾਸ ਆ।
ਬਿਲਕੁਲ, 8 8 9 9 ਕਿਲੋ ਦੇ ਦੇਣਗੇ।
ਸਾਡੇ ਕੋਲ ਵੀਡੀਓ ਸਭ ਪ੍ਰੂਫ ਪਏ ਆ।
ਹਾਂਜੀ ਹਾਂਜੀ। ਨਹੀਂ, ਇਹ ਗੱਲ ਹਾਂ ਤੁਸੀਂ ਕਹੀ ਵੀ ਇੰਨਾ ਚੋ ਕੇ ਲਿਆਂਦਾ, ਬਿਲਕੁਲ ਸਹੀ ਗੱਲ ਆ।
ਆਹ ਵੇਖੋ ਨਸਲਾਂ ਆ, ਇਹ ਨਸਲਾਂ ਆ ਵੇ ਚੁੰਡੀਆਂ ਭਰੀਆਂ ਜਾਂਦੀਆਂ ਕਹਣਾ, ਇਹ ਬਰੀਡ ਦਾ ਮੁੱਲ ਆ।
ਲਓ ਜੀ, ਬਿਲਕੁਲ ਜੀ, ਇਹ ਹਾਈ ਸਾਰੀ ਦਾ ਇੱਥੋਂ ਮਾਸ ਇਕੱਠਾ ਵੀ ਨਹੀਂ ਹੁੰਦਾ ਜੇ, ਇਹ ਵੀ ਨਿਸ਼ਾਨੀਆਂ ਹੁੰਦੀਆਂ ਵਾ ਪਸ਼ੂ ਦੀਆਂ।
ਹਾਂ,
ਚਲੋ ਜੀ।
ਬਾਕੀ ਆ ਵੀਰ ਭਰਾ ਪਹੁੰਚੇ ਆ ਇੱਥੇ ਵੀਰ ਹਰਪਾਲ ਦੇ ਕੋਲ, ਚਲੋ ਸੌਦੇਬਾਜ਼ੀਆਂ ਇਹਨਾਂ ਦੀਆਂ ਹਨਾ ਚੱਲਦੀਆਂ ਰਹਿੰਦੀਆਂ ਵਾ।
ਆ ਵੀਰ ਭਰਾ ਦਿਖਾ ਦੇ ਪਹੁੰਚੇ ਆਪਣੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।